ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਪਸ਼ੂ। ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ, ਬਾਬੇ ਸ਼ਹੀਦਾਂ ਦੀ ਬਹੁਤ ਕਿਰਪਾ ਜੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਇਹ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਲਾਈਟ ਤੇ ਚਾਰ ਲਾ। ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ।
ਹਾਂਜੀ, ਕਰੀਏ।
ਬਾਈ ਜੀ ਦੱਸਿਆ ਪਹਿਲੇ ਨੰਬਰ ਤੇ ਝੋਟੀ।
ਵੀਰ ਜੀ, ਤਰੀਕ ਅੱਜ ਹੈਗੀ ਜੇ ਬਾਈ,
ਅੱਛਾ ਜੀ।
ਤੇ ਚਲੋ ਮਹਾਰਾਜ ਸੱਚੇ ਪਾਤਸ਼ਾਹ ਹਰ ਇੱਕ ਵਧੀਆ ਵਧੀਆ ਲਿਆਵੇ, ਦਿਨ ਚੜ੍ਹਿਆ ਜੀ।
ਹਾਂਜੀ ਹਾਂਜੀ।
ਹਾਂ,
ਤੇ ਬਾਈ ਦੱਸਿਓ ਬਾਈ ਡਿਟੇਲ।
ਇਹ ਭਾਜੀ ਦੁੱਧ ਕੋ ਅੱਠ ਕਿਲੋ ਜੇ, ਨੌ ਕਿਲੋ ਹੋਊਗਾ, ਪਰ ਆਪਾਂ ਅੱਠ ਕਿਲੋ ਦੀ ਗਰੰਟੀ ਦੇਵਾਂਗੇ।
ਅੱਛਾ ਜੀ। ਅੱਛਾ ਜੀ, ਠੀਕ ਆ।
ਅੱਠ ਕਿਲੋ ਦੁੱਧ ਜੇ, ਆਹ ਕੱਟਾ ਮਗਰ ਜੇ,
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ।
ਆਹ ਕੱਟਾ ਜੇ।
ਠੀਕ ਹੈ ਜੀ। ਕਿੰਨਾ ਕੁ ਟਾਈਮ ਹੋ ਗਿਆ ਵੈਸੇ ਇਹਨੂੰ?
ਪੂਰੇ ਭਾਈ ਕੋਈ ਵੀਹਾਂ ਪੰਜਾਂ ਦਿਨਾਂ ਲੱਗ ਜਾ ਕੇ ਵੀਹ ਦਿਨ ਹੋਣਗੇ।
ਠੀਕ ਹੈ ਠੀਕ ਹੈ, ਵੀਹ ਤੋਂ ਪੱਚੀ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ।
ਹਾਂ,
ਤੇ ਸੂਆ ਭਾਜੀ?
ਸੂਆ ਪਹਿਲਾ ਆਂਦੇ, ਦੂਜਾ ਸੂਆ ਹੋਣੀ ਹੈ।
ਠੀਕ ਹੈ ਠੀਕ ਹੈ। ਲਓ ਜੀ, ਦੂਸਰਾ ਸੂਆ ਤੇ ਨੀਲੀ ਦਾ ਪੱਖ ਰੱਖਦੀ ਹੈ ਕਰਮ ਵਾਲੀ।
ਆਹ ਫੜ ਫੜੋ ਫੜੋ
ਇਹ ਹੋਊਗਾ ਨੌ ਤੇ ਬਾਕੀ ਅੱਠ ਲੀਟਰ ਦੀ ਬਾਈ ਦੀ ਗਰੰਟੀ ਆ ਫੁੱਲ।
ਤੁਹਾਨੂੰ ਪਤਾ ਵੀਰ ਜੀ, ਇੱਥੇ ਝੂਠ ਦਾ ਕੋਈ ਵਪਾਰ ਨਹੀਂ ਆ।
ਹਾਂਜੀ
ਤੁਹਾਨੂੰ ਪਤਾ ਆਪਣਾ ਰੋਜ਼ ਮਾਲ ਵਿਕਦਾ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਦਿਨ ਨਾਗੇ ਤੋਂ ਮੇਰੀ ਵੀਡੀਓ ਕੱਢ ਕੇ ਵੇਖ ਲੈ, ਦਿਨ ਨਾਗਾ ਕੋਈ ਕਹਿੰਦਾ ਤੁਸੀਂ ਦੱਸੋ, ਤੁਸੀਂ ਦੱਸੋ ਕੋਈ ਵੀਡੀਓ ਨਾਗਾ ਪੈਂਦਾ ਦੇ।
ਹਾਂਜੀ ਹਾਂਜੀ, ਨਹੀਂ ਸਹੀ ਗੱਲ ਆ,
ਤੇ ਜੇ ਰੋਜ਼ ਮਾਲ ਵਿਕਦਾ ਤੇ ਆਪਾਂ ਮਾਲ ਆਉਣ ਡਿਆ ਵਾ, ਤੇ ਨਹੀਂ ਉਦਾਂ ਮਾਲ ਆਪਾਂ ਕੀ ਕਰਨ ਲਿਆ ਕੇ, ਉਦਾਂ ਆਪਾਂ ਇੱਥੇ ਬੰਨੀ ਹੋੜ ਲਿਆ ਲਿਆ ਕੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਨਹੀਂ ਨਹੀਂ, ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ ਜੀ।
ਹਟ।
ਬਿਲਕੁਲ ਜੋ ਕੁਝ ਹੁੰਦਾ ਬਾਈ ਸੱਚ ਦੱਸਦਾ ਵਾ। ਅੱਠ ਲੀਟਰ ਜਿਹੜਾ ਦੁੱਧ ਇਹਦੇ ਕੋਲ ਐਨ ਬਿਲਕੁਲ ਤਿਆਰ ਆ। ਸੂਈ ਨੂੰ ਵੀਹ ਤੋਂ ਪੱਚੀ ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਵਾ ਤੇ ਮੇਲ ਕਾਫ ਇਹਦੇ ਪਿੱਛੇ ਤੇ ਥਣਾਂ ਦਾ ਸਾਈਜ਼ ਗਿਆ, ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੀ, ਐਨ ਕੱਲਾ ਕੱਲਾ ਲੱਗਾ ਪਿਆ ਵਾ। ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਭਾਈ ਮੈਂ ਕਰਦਾ ਪਝੱਤਰ ਹਜ਼ਾਰ ਰੁਪਈਆ।
ਅੱਛਾ ਜੀ, ਕਰ ਦਈਏ ਨਿੱਕੇ ਨਿੱਕੇ ਹੀ।
ਹਾਂਜੀ, ਨਿੱਕੇ ਨਿੱਕੇ ਜੀ।
ਹਾਂਜੀ।
ਭਾਜੀ ਇਹ ਬਹੱਤਰ ਹਜ਼ਾਰ ਚ ਪਹੁੰਚ ਕਰਾਂਗੇ। ਤੁਹਾਨੂੰ ਪਤਾ ਦੂਰਦਾਰ ਮਾਲ ਜਾਂਦਾ, ਮੁੜ ਕੇ ਕਿਰਾਏ ਵਾਲੇ ਵੀ ਗੱਡੀਆਂ ਵਾਲੇ ਬੜੇ ਮੰਗਦੇ ਆ।
ਅੱਛਾ ਜੀ। ਹਾਂਜੀ।
ਬਹੱਤਰ ਹਜ਼ਾਰ ਪਹੁੰਚ, ਉਦਾਂ ਦੇ ਦਾਂਗੇ ਆਪਾਂ ਦੋ ਘੱਟ ਸੱਤਰ ਦੀ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਦੋ ਘੱਟ।
ਬਹੱਤਰ ਹਜ਼ਾਰ ਚ ਭਾਈ ਪਹੁੰਚ ਕਰਾਂਗੇ, ਪੂਰੇ ਛਿਆਹਠ ਹਜ਼ਾਰ ਦੀ ਮੱਝ ਦੇਵਾਂਗੇ।
ਅੱਛਾ ਜੀ,
ਹਾਂ, ਛਿਆਹਠ ਹਜ਼ਾਰ।
ਠੀਕ ਹੈ ਠੀਕ ਹੈ। ਲਓ ਜੀ।
ਜੇ ਕੋਈ ਮੇਰਾ ਵੀਰ ਆਪਣੀ ਗੱਡੀ ਲਿਆਵੇ, ਅਸੀਂ ਛਿਆਹਠ ਹਜ਼ਾਰ ਦੇਵਾਂਗੇ।
ਅੱਛਾ ਜੀ, ਠੀਕ ਆ।
ਅਸੀਂ ਸਤਾਹਠ ਵੀ ਲੈਣਾ, ਸਾਢੇ ਛਿਆਹਠ ਵੀ ਲੈਣਾ, ਗੱਡੀ ਆਪਣੀ ਘਰ ਦੇ ਦੇ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ
ਭਾਵੇਂ ਗੱਡੀ ਉਹਦੀ ਆਏ ਤਿੰਨ ਹਜ਼ਾਰ ਚ, ਭਾਵੇਂ ਆਏ ਚਾਰ ਚ, ਭਾਵੇਂ ਪੰਜ ਹਜ਼ਾਰ ਚ, ਤੇ ਬਹੱਤਰ ਹਜ਼ਾਰ ਚ ਪਹੁੰਚ ਕਰਾਂਗੇ ਜੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਲੈ ਲੈਂਦੇ, ਬਿਲਕੁਲ ਸਹੀ ਗੱਲ ਹੈ ਜੀ।
ਤੁਹਾਨੂੰ ਪਤਾ ਪੰਜ ਛੇ ਹਜ਼ਾਰ ਭਾਈ ਗੱਡੀਆਂ ਲੈਂਦੇ ਦੂਰ ਨੇੜੇ ਦਾ। ਹਾਂ, ਦੂਜੇ ਨੰਬਰ ਤੇ ਤਾਂ ਸੂਈ ਇਹਨੂੰ ਕੋਈ ਸੂਈ ਨੂੰ ਅੱਠ ਨੌ ਦਿਨ ਹੋ ਗਏ, ਦਸ ਦਿਨ।
ਤੇ ਬਾਈ ਦੂਜੇ ਨੰਬਰ ਤੇ? ਠੀਕ ਹੈ ਜੀ, ਠੀਕ ਹੈ ਜੀ।
ਆਹ ਹੀ ਕੱਟੀ ਜੀ।
ਫੀਮੇਲ ਕਾਫ ਜਿਹਦੇ ਪਿੱਛੇ ਸੂਈ ਨੂੰ ਅੱਠ ਦਸ ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਵਾ।
ਹਾਂ,
ਇੱਕੋ ਬਾਈ ਦੁੱਧ?
ਇਹ ਕੋ ਦੁੱਧ ਭਾਈ ਇਹ ਕੋ ਅੱਠ ਕਿਲੋ ਹੋਈ ਤੇ ਆਪਾਂ ਸਾਢੇ ਸੱਤ ਕਿਲੋ ਗਰੰਟੀ ਦੇਵਾਂਗੇ, ਤਾਈ ਸੂਈ ਏ।
ਅੱਛਾ ਜੀ, ਠੀਕ ਹੈ।
ਹਾਂ,
ਲਓ ਜੀ, ਇਹ ਵੀ ਬੱਲਾ ਮੱਥਾ ਆ ਗਿਆ ਜੀ, ਵੀ ਨੀਲੀ ਰਾਵੀ ਦਾ ਪੱਖ ਰੱਖਦੀ ਆ। ਇਹ ਕਿੰਨਵਾਂ ਸੂਆ?
ਪਹਿਲਾ ਸੂਆ ਭਾਈ ਇਹ।
ਠੀਕ ਆ। ਲਓ ਜੀ, ਪਹਿਲਾ ਸੂਆ ਸੂਈ ਆ, ਚੈੱਕ ਕਰ ਸਕਦੇ ਜੀ।
ਝੋਟੀ ਵੇਖੋ, ਕਿਆ ਬਾਤ ਆ, ਝੋਟੀ ਦੀਆਂ ਬਰੀਕੀਆਂ ਵੇਖੋ ਤੁਸੀਂ, ਸਿੰਗੀ ਸੰਗੀ ਵੇਖੋ ਕਿੱਡੀ ਸੋਹਣੀ ਲੱਗੀ ਆ।
ਬਿਲਕੁਲ ਬਿਲਕੁਲ ਜੀ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ। ਤੇ ਮਣਕੀ ਅੱਖ ਆ ਗਈ ਆ ਕਰਮ ਵਾਲੀ।
ਸਾਢੇ ਕੁ ਸੱਤ ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਤਿਆਰ ਹੈ।
ਕੱਟੀ ਮਗਰ ਆ ਗਈ ਏ। ਅੱਠ ਕਿਲੋ ਉੱਪਰ ਆਪਾਂ ਸੱਤ ਕਿਲੋ ਕਰਕੇ ਦਵਾਂਗੇ ਭਾਈ।
ਅੱਛਾ ਜੀ, ਠੀਕ ਆ। ਤੇ ਸੂਈ ਨੂੰ ਕੋਈ ਅੱਠ ਤੋਂ ਦਸ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ। ਤੇ ਥਣ ਥੁਣ ਇਹਦਾ ਵੀ ਲਾਗੇ ਤੋਂ ਚੈੱਕ ਕਰਾ ਦਿੰਨੇ। ਇਹ ਵੀ ਕੱਲਾ ਕੱਲਾ ਥਣ ਲੱਗਾ ਪਿਆ ਵਾ ਤੇ ਅੱਖਾਂ ਵਾਲਾ ਚੱਡਾ ਆ ਗਿਆ ਕਰਮ ਵਾਲੀ ਨੂੰ।
ਇੱਧਰ ਦੇਖੋ, ਵੇਖੋ ਭਾਜੀ,
ਕਰੋ ਜੀ ਚੈੱਕ।
ਆਹ ਵੇਖੋ।
ਠੀਕ ਜੀ, ਠੀਕ ਜੀ। ਇਹਦਾ ਮੁੱਲ ਭਾਜੀ?
ਇਹ ਵੀ ਭਾਜੀ ਆਪਾਂ ਹਾਂ ਨਾ ਹੀ ਛਿਆਹਠ ਹਜ਼ਾਰ ਦੀ ਦਵਾਂਗੇ ਤੇ ਬਹੱਤਰ ਹਜ਼ਾਰ ਦੀ ਪਹੁੰਚ ਕਰਾਂਗੇ।
ਅੱਛਾ ਜੀ, ਠੀਕ ਆ, ਠੀਕ ਆ। ਲਓ ਛਿਆਹਠ ਛਿਆਹਠ ਦੀਆਂ।
ਕੋਈ ਵੀਰ ਆਪਣੀ ਗੱਡੀ ਲੈ ਆਵੇ, ਕੋਈ ਦੂਰੋਂ ਨੇੜੇ ਭਾਈ, ਤੁਹਾਨੂੰ ਪਤਾ ਦੂਰ ਨੇੜੇ ਵਾਲੇ ਆਉਂਦੇ ਮੋਗੇ ਮਾਗੇ ਦੇ, ਤੁਹਾਨੂੰ ਪਤਾ ਪੰਜ ਛੇ ਹਜ਼ਾਰ ਰੁਪਇਆ ਗੱਡੀ ਵਾਲੇ ਲੈ ਲੈਂਦੇ ਅੱਜ ਕੱਲ੍ਹ।
ਹਾਂਜੀ ਹਾਂਜੀ ਹਾਂਜੀ। ਤੇ ਜੇ ਕੋਈ ਵੀਰ ਜੋੜਾ ਲੈ ਲਊਗਾ ਤੇ ਜੇ ਕੋਈ ਜੋੜਾ
ਛਿਆ ਹਾਂਜੀ, ਜੋੜਾ ਲਊ ਤੇ ਲਾ ਲਓ ਹਿਸਾਬ, ਜੋੜਾ ਇੱਕ ਤੀਹ ਦਾ ਦੇ ਦਾਂਗੇ,
ਇੱਕ ਤੀਹ।
ਇੱਕ ਲੱਖ ਤੀਹ ਹਜ਼ਾਰ ਦਾ।
ਅੱਛਾ ਜੀ,
ਹਾਂਜੀ, ਲੇਖਾ ਨਹੀਂ ਲੱਗਦਾ ਕਿਤੇ।
ਨਹੀਂ ਠੀਕ ਜੇ, ਠੀਕ
ਨਹੀਂ ਨਹੀਂ, ਠੀਕ ਹੈ। ਉਦਾਂ ਬੱਤੀ ਦਾ ਬੰਦਾ।
ਆਹੋ ਆਹ
ਉਹ ਤਰ੍ਹਾਂ ਬੱਤੀ ਦਾ ਬੰਦਾ, ਚਲੋ ਕੋਈ ਗੱਲ ਨਹੀਂ। ਤੇ ਚਲੋ ਮੌਕੇ ਤੇ ਕੋਈ ਗੱਲ ਨਹੀਂ, ਜੋੜਾ ਲਊਗਾ ਤੇ ਹੋਰ ਕਰ ਦਿਓ ਮਾਨਤਾ।
ਹਾਂ ਹਾਂਜੀ।
ਤੇ ਬਾਈ ਤੀਜੇ ਨੰਬਰ ਤੇ।
ਤੀਜੇ ਨੰਬਰ ਤੇ ਝੋਟੀ ਸੂਈ ਇੱਕ ਦੁੱਧ ਛੇ ਕਿਲੋ ਤੋਂ ਬਾਹਰ ਹੋਊਗਾ ਜੀ, ਲੀਟਰ ਵਾਲਾ।
ਅੱਛਾ ਜੀ, ਠੀਕ ਜੀ।
ਇਹ ਮਾੜਾ ਜਿਹਾ ਨਾ ਬੱਚਾ ਆਪਾਂ ਛੱਡ ਦਿੰਦੇ ਮਾੜਾ ਜਿਹਾ, ਮਾੜੀ ਔਲ ਕਰਦੀ ਪਰ ਹੁਣ ਹਟ ਗਈ ਇਹਦਾ
ਅੱਛਾ ਜੀ, ਅੱਛਾ ਜੀ,
ਛੱਡਣਾ ਬੱਚਾ।
ਨਾ ਬੱਚਾ। ਅੱਗੇ ਔਲ ਕਰਦੀ ਮਾੜੀ, ਉਹਦਾ ਹੁਣ ਔਲ ਕਰਨ ਨੂੰ ਹਟ ਗਈ ਏ।
ਅੱਛਾ ਜੀ, ਠੀਕ ਆ। ਅੱਛਾ ਅੱਛਾ।
ਏਦਾਂ ਛੱਡਿਆ ਜਦੋਂ ਦੱਸਿਆ ਚੰਗਾ ਨਾ ਕੋਈ ਮੇਰਾ ਵੀਰ ਭਰਾ ਮੁੜ ਕੇ ਕਵੇ ਨਾ ਸਾਡੇ ਘਰ ਘਟ ਗਈ, ਕਿਸੇ ਘਰ ਜਾ ਕੇ ਮਾਸਾ ਵੱਧ ਵੀ ਕਰ ਸਕਦੀ, ਘੱਟ ਵੀ ਕਰ ਸਕਦੀ ਹੈ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਨਹੀਂ ਚਲੋ ਪੈਸੇ ਨਾ ਦੱਸ ਦੇ, ਚਲੋ ਪਹਿਲਾ ਸੂਆ।
ਹਾਂ ਨਹੀਂ ਭਾਈ, ਦੱਸੀ ਗੱਲ ਚੰਗੀ ਹੈ ਨਾ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਏਦਾਂ ਦੋ ਕੁ ਮਿੰਟ ਚੁੰਗਦਾ ਬਾਲਟੀ, ਫਿਰ ਧਾਰਾ ਮਾਰ ਦੂ ਬਣੀ ਆ।
ਠੀਕ ਜੀ।
ਪਰ ਆਪਣਾ ਭਾਈ ਦੱਸਣ ਦਾ ਫਰਜ਼ ਆ, ਸਾਡੇ ਕੋਲ ਔਲ ਕਰਦੀ ਆ, ਆਪਾਂ ਔਲ ਦੱਸ ਕੇ ਦੇਣੀ ਆ।
ਹਾਂਜੀ ਹਾਂਜੀ, ਠੀਕ ਆ।
ਅੱਗੇ ਹੋ ਜਾ, ਅੱਗੇ ਹੋ ਜਾ।
ਹਾਂਜੀ। ਆਇਆ ਆਇਆ। ਇਹਦਾ ਭਾਈ ਦਵਾਈ ਤਾਂ ਹਿਲਦੀ ਜੁਲਦੀ ਹੈ, ਆਪਾਂ ਲੱਤ ਲੁੱਤ ਨਹੀਂ ਮਾਰਦੀ ਤਾਂ ਦੱਸਿਆ ਚੰਗਾ, ਮੁੜ ਕੇ ਵੀਰ ਭਰਾ ਕੋ ਕਵੇ ਨਾ ਵੀਰ ਜੀ ਇਹ ਜ਼ਿਆਦਾ ਕਰਦੀ ਥੋੜਾ ਕਰਦੀ, ਆਪਣੀ ਸਮਝ ਨਾ ਲਵੇ।
ਅੱਛਾ ਅੱਛਾ। ਹਾਂਜੀ ਹਾਂਜੀ,
ਆ ਲੋ ਪਸੰਦ ਆਈ ਇਸ ਵੇਲੇ
ਠੀਕ ਹੈ, ਠੀਕ ਹੈ। ਲਓ ਜੀ, ਪਸਮਾ ਡਰਦੀ ਹੈ ਥੋੜਾ ਜਿਹਾ, ਨਹੀਂ ਤਾਂ ਲੱਗ ਹੋਏ। ਚਲੋ ਜ਼ਰੂਰ ਚੈੱਕ ਕਰਾਉਣਾ ਸੀ ਪਸਮਾ ਆਪਾਂ।
ਤੂੰ ਪਤਾ ਲੈ ਲਿਆਓ ਭਾਈ ਜੀ, ਲਾਗੇ ਲਿਆਓ ਭਾਵੇਂ ਆ ਮਗਰੋਂ ਮਾਰ ਦੋ ਕੈਮਰਾ।
ਡਰਨਾ ਜਾਏ।
ਓਏ ਲੋ ਪਤਾ
ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ ਧਾਰਾਂ।
ਐਦਾਂ ਵੀਰ ਜੀ ਕਰਦੀ ਆਪਾਂ ਦੱਸ ਕੇ ਦੇਣੀ, ਕੋਈ ਮੇਰਾ ਵੀਰ ਖੜੇ ਤੇ ਮੈਂ ਨਾ ਕਰੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਠੀਕ ਹੈ ਨਾ ਗੱਲ? ਕੱਲ ਨੂੰ ਲਾਮਾ ਨਾ ਮੇਰਾ ਵੀਰ ਦਵੇ
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਕੱਟਾ ਮੁੜ ਜਾ। ਆਵਾ ਇਦਾਂ ਹੀ ਮਾੜਾ ਇੰਨਾ ਕਰਦੀ ਆ ਅਸੀਂ, ਪਰ ਔਨ ਕਰਕੇ ਦੇਵਾਂਗੇ ਭਾਜੀ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਜੀ, ਸੱਚਾਈ ਦੱਸਣੀ ਚਾਹੀਦੀ ਹੈ।
ਹਾਂ,
ਤੇ ਚਵਾਈ ਚੂਈ ਦੀ ਜਿਹੜੀ ਐਨ ਪਾਸ ਆ।
ਦੇਖੋ ਕਿੰਨਾ ਦੱਸਿਆ ਦੁੱਧ?
ਦੇਖੋ ਭਾਈ, ਇਹ ਛੇ ਕਿਲੋ ਹੋਊਗਾ ਦੁੱਧ।
ਠੀਕ ਹੈ ਜੀ।
ਆ ਦੂਰੋਂ ਨੇੜੇ ਮਾਰ ਦੋ ਵੇਲਾ ਕੈਮਰਾ ਖਲੋਤੀ ਜੇ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਜੀ। ਬਾਕੀ ਥੋੜਾ ਜਿਹਾ ਜ਼ਰੂਰ ਕਰਦੀ ਹੈ ਬਾਈ ਨੇ, ਸਭ ਕੁਝ ਸੱਚ ਦੱਸਦਾ ਵਾ। ਤੇ ਦੁੱਧ ਇਹਦੇ ਕੋਲ ਛੇ ਲੀਟਰ ਜਿਹੜਾ ਬਿਲਕੁਲ ਤਿਆਰ ਆ।
ਸਦੇ ਮੋਟਰ ਬੰਦ ਕਰ ਓਏ,
ਮੋਟਰ ਬੰਦ ਕਰ ਦੇ।
ਅਗਲੇ ਸਾਲ ਜਵਾਬ ਵੇਖੋ ਭਾਈ।
ਲਓ ਜੀ, ਅਗਲੇ ਥਾਂ ਦੀ ਚਵਾਈ ਵੀ ਤੁਸੀਂ ਚੈੱਕ ਕਰ ਸਕਦੇ ਜੀ।
ਜਿਹੜਾ ਵੀਰ ਜੀ ਕਿਸੇ ਨੂੰ ਮਾੜਾ ਚੰਗਾ ਕਹਿਣਾ ਨਾ, ਉਹ ਮਾੜੀ ਆ, ਪਰ ਆਪਾਂ ਉਹ ਦੱਸ ਕੇ ਦਵਾਂਗੇ, ਉਹ ਕਰ ਦਈਏ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਬੱਚੇ ਨੂੰ ਛੱਡ ਦਈਏ ਭਾਈ,
ਛੱਡ ਦੋ, ਛੱਡ ਦੋ।
ਛੱਡ ਦਈਏ ਜੀ।
ਹਾਂਜੀ ਹਾਂਜੀ, ਛੱਡ ਦੋ, ਛੱਡ ਦੋ।
ਸੱਤੇ ਛੱਡ ਬੱਚਾ ਏ। ਆ ਵੇਲੋ ਭਾਈ, ਕੋ ਖਲੋਤਾ ਨਹੀਂ ਗਾੜੀ, ਵੇਲੋ ਕੈਮਰਾ ਮਾਰ ਦੋ।
ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ, ਸਭ ਕੁਝ ਸਾਫ਼ ਦਿਖਣ ਡਿਆ ਤੇ ਆਹ ਵਾਲਾ ਤੁਸੀਂ ਚੈੱਕ ਕਰ ਸਕਦੇ।
ਆ ਵੇਲੋ, ਚਲੋ ਆ ਬੱਚੇ ਨੂੰ ਮੈਂ ਛੱਡਤਾ, ਦੁੱਧ ਥੱਲੇ ਕਿਲੋ ਡੇਢ ਕਿਲੋ ਦੁੱਧ ਥੱਲੇ ਵੀ ਹੈਗਾ ਜੀ।
ਠੀਕ ਹੈ, ਠੀਕ ਹੈ।
ਬੋਲ।
ਇਹਦਾ ਮੁੱਲ ਭਾਜੀ ਯਾਰ?
ਆ ਵੇਖੋ, ਇਹ ਨਹੀਂ ਹੁਣ ਕਰੂ ਕੋ ਮਾੜਾ ਮੋਟਾ। ਵੇਖੋ ਆ ਦੁੱਧ ਫੜ ਕੇ ਪਾ ਦੇ ਕਿੰਨੀ ਜੇ।
ਅੱਛਾ ਜੀ,
ਦੁੱਧ ਫੜ ਲਾ ਸੱਤਿਆ ਓਏ।
ਆ ਵੇਲੋ, ਅਸੀਂ ਪਾਸੇ ਉਹ ਹੋਏ ਨੇ ਆ। ਇੱਧਰ ਲਿਆਓ ਕੈਮਰਾ ਭਾਵੇਂ।
ਠੀਕ ਹੈ, ਠੀਕ ਹੈ, ਠੀਕ ਹੈ।
ਆ ਵੇਲੋ, ਦੱਸਿਆ ਵੀਰ ਜੀ ਚੰਗਾ ਹੁੰਦਾ, ਮੇਰੇ ਕੋਲ ਲੁੱਟ ਕੁਤਰੀਆ ਕੰਮ ਨਹੀਂ ਹੈਗਾ।
ਹਾਂਜੀ ਹਾਂਜੀ।
ਸਾਡੇ ਕੋਲ ਇੰਨਾ ਕਰਦੀ ਕਿ ਪਹਿਲੇ ਦਿਨ ਮਾੜਾ ਕੀਤਾ ਸੀ, ਕਿਸੇ ਦੇ ਘਰ ਜਾ ਕੇ ਵੱਧ ਵੀ ਕਰ ਸਕਦੀ, ਘੱਟ ਵੀ ਕਰ ਸਕਦੀ ਹੈ।
ਅੱਛਾ ਜੀ, ਘੱਟ ਵੀ ਸਕਦੀ ਆ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਕਰਾਉਣ ਨੂੰ ਭਾਈ ਜੋ ਮਰਜ਼ੀ ਕਰਾ ਲਓ, ਸੱਠ ਹਜ਼ਾਰ ਚ ਪਹੁੰਚ ਕਰਾਂਗੇ ਤੇ ਛਪੰਜਾ ਹਜ਼ਾਰ ਦੀ ਦੇਵਾਂਗੇ ਭਾਈ।
ਅੱਛਾ ਜੀ। ਅੱਛਾ ਜੀ, ਠੀਕ ਹੈ ਜੀ।
ਝੋਟੀ ਹੋ ਗਈ ਸੈੱਟ ਹੁਣ, ਹੁਣ ਝੋਟੀ ਸੈੱਟ ਆ, ਹੁਣ ਦੀ ਕੋਈ ਡਰਨ ਵਾਲੀ ਲੋੜ ਨਹੀਂ।
ਹਾਂਜੀ ਹਾਂਜੀ।
ਹੁਣ ਵੰਡ ਵੁੰਡ ਤੇ ਖਾ ਲਿਆ, ਝੋਟੀ ਦੁੱਧ ਦਸ ਕਿਲੋ ਆਰਾਮ ਨਾਲ ਚਵਾਈ ਨਾ।
ਅੱਛਾ ਜੀ।
ਵੇਲੋ ਹੁਣ ਇਹ ਤੇ ਨਹੀਂ ਗਾੜੀ ਮਾਰ ਲਓ ਕੈਮਰਾ ਕਰਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਆਹ ਵੇਲੋ, ਤੇ ਲੱਤਾਂ ਲੁੱਤਾਂ ਨੇ ਮਾਰ ਦੋ ਗਾੜੀ ਆ ਉਹ। ਇਹ ਨਾ ਮੇਰਾ ਵੀਰ ਕਹੇ ਕੋਈ ਲੱਤਾਂ ਵਧੀਆ ਨਹੀਂ ਸ਼ਾਇਦ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਕੋਈ ਇੰਨੀ ਕੋਈ ਉਹੋ ਜਿਹਾ ਨਹੀਂ ਹੈਗਾ, ਸਭ ਕੁਝ ਕਲੀਅਰ ਜੀ।
ਆਹ ਵੇਲੋ, ਭਾਵੇਂ ਜਿੰਨਾ ਚਿਰ ਮਰਜ਼ੀ ਚੁੰਗਦਾ ਰਹੇ ਬੱਚਾ, ਸਿਰਫ ਔਲ ਕਰਦੀ ਆਪਾਂ ਭਾਈ, ਇਹ ਗੱਲ ਦੱਸਣ ਦੇ ਮੇਨ।
ਅੱਛਾ ਜੀ, ਹੁਣ ਠੀਕ ਆ, ਕਰਦੀ ਆ ਹਾਂ ਨਾ ਹੀ ਵੀਰੇ ਇਹਦਾ ਇਹਦਾ ਵੀ।
ਇਹ ਭਾਜੀ ਹਾਂ ਨਾ ਹੀ ਆਪਾਂ ਚੁਰੰਜਾ ਹਜ਼ਾਰ ਦੀ ਦੇਣੀ ਆ।
ਅੱਛਾ ਜੀ।
ਠੀਕ ਹੈ ਗੱਲ, ਦੱਸੀ ਗੱਲ ਚੰਗੀ ਆ।
ਹਾਂਜੀ।
ਸਾਡੇ ਕੋਲ ਇੰਨਾ ਪਹਿਲੇ ਦਿਨ ਕੀਤਾ ਮੜਿਆ, ਹੁਣ ਘਟ ਗਈ ਆ।
ਅੱਛਾ, ਠੀਕ ਆ। ਤੇ ਪਹੁੰਚ?
ਪਹੁੰਚ ਭਾਈ ਸੱਠ ਹਜ਼ਾਰ ਦੀ ਕਰਾਂਗੇ ਜੀ,
ਨਹੀਂ, ਫਿਰ ਅਠਵੰਜਾ ਚ ਕਰ ਦਈਏ।
ਅਠਵੰਜਾ ਹੀ ਕਰ ਦਾਂਗੇ।
ਠੀਕ ਆ, ਲਓ ਜੀ, ਪਹੁੰਚ ਅਠਵੰਜਾ ਹਜ਼ਾਰ ਦੇ ਵਿੱਚ ਜੇ ਕਿਸੇ ਵੀਰ ਭਰਾ।
ਪਹੁੰਚ ਅਠਵੰਜਾ ਹਜ਼ਾਰ ਦੀ, ਉਦਾਂ ਇਹਦਾ ਮੁੱਲ ਚੁਰੰਜਾ ਹਜ਼ਾਰ ਦੀ।
ਅੱਛਾ ਜੀ, ਠੀਕ ਹੈ ਜੀ।
ਮੇਰਾ ਵੀਰ ਸਾਡੇ ਕੋਲ ਦੋ ਡੰਗ ਚੋਵੇ, ਸਾਡੇ ਕੋਲ ਭਾਵੇਂ ਤਿੰਨ ਡੰਗ ਚੋਵੇ।
ਹਾਂਜੀ
ਜਿਹੜਾ ਭਾਜੀ ਸਾਹਿਬ ਕਿਉਂ ਮੇਰੇ ਗੱਲਾਂ ਸੱਤੀਆਂ ਗਾਂ ਸਿਆਲ ਆਉਣ ਡਿਆ ਵਾ, ਬੱਚੇ ਠੰਡ 'ਚ ਜਾਵੇ, ਠੰਡ 'ਚ ਐਂ ਲੱਦੀ ਲਿਆਵੇ, ਬੱਚਾ ਮਰ ਜੇ ਮੁੜ ਕੇ ਭਾਜੀ ਸਾਡੀ ਖਰਾਬ ਖਤਮ ਹੋ ਜਾਣੀ ਹੈ।
ਹਾਂਜੀ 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 ਹਾਂਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਮੇਰੀਆਂ ਗੱਲਾਂ ਸਿੱਧੀਆਂ, ਮੇਰੀ ਵੀਡੀਓ ਭਾਵੇਂ ਰੱਖੇ ਕੋਲ ਵੀ ਰੱਖੇ, ਨਹੀਂ ਆਪਾਂ ਗੱਲਾਂ ਵਾਲੀਆਂ।
ਠੀਕ ਆ, ਠੀਕ ਆ। ਤੇ ਭਾਈ ਚੌਥੇ ਨੰਬਰ ਤੇ?
ਹਾਂ, ਚੌਥੇ ਨੰਬਰ ਤੇ ਭਾਈ ਮੀਣੀ ਝੋਟੀ, ਇਹ ਕੋਲ ਦੁੱਧ ਹੋਊਗਾ ਪੰਜ ਕਿਲੋ।
ਅੱਛਾ ਜੀ।
ਐਦਾਂ ਹੀ ਭਲਾ ਪਾ ਕੇ ਥੱਲੇ ਬਹਿ ਜਾਣਾ, ਮਸਾਂ ਚੁੱਕ ਫੜ ਇੱਥੇ ਮਾਲ ਨਹੀਂ ਕੋਈ ਹਿੱਲਣ ਵਾਲਾ ਹੋਊਗਾ।
ਠੀਕ ਆ। ਅੱਛਾ ਜੀ।
ਹਾਂ, ਏਦਾਂ ਮਾੜਾ ਚੋਖਰ ਪਾ ਕੇ ਥੱਲੇ ਬਹਿ ਜਾ ਇਹਦੇ।
ਲਓ ਜੀ, ਮੀਣੀ ਆ ਗਈ।
ਆਹ ਵੇਖ ਲਓ, ਠੰਡੀ ਹੋਈ ਝੋਟੀ, ਵੇਖ ਲਓ।
ਠੀਕ ਜੀ। ਹਾਂਜੀ ਹਾਂਜੀ।
ਆਹ ਵੇਖ ਲਓ, ਸੀਲ ਬੜੀ ਉਹ ਤੇ ਬਾਅਦ ਦਿਹਾੜੀ ਇਹਨੇ ਕੀਤਾ ਵਾ, ਹਟ ਜਾਂਦੀ ਹੁਣ।
ਅੱਛਾ ਅੱਛਾ, ਠੀਕ ਠੀਕ ਹੈ।
ਆਹ ਵੇਖੋ, ਏਦਾਂ ਹੀ ਵੀਰ ਜੀ ਬਹਿ ਜਾ, ਸੀਲ ਬੜੀ ਹੈ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ ਏਦਾਂ ਹੀ।
ਠੀਕ ਹੈ, ਠੀਕ ਹੈ।
ਕੋਈ ਲੱਤ ਨਹੀਂ ਮਾਰਨੀ, ਕੋਈ ਗੱਲ ਨਹੀਂ ਬਾਤ ਨਹੀਂ, ਫੁੱਲ ਗਰੰਟੀ ਇਹਦੀ ਕਿਸੇ ਘਰ ਦਾ ਵੀ।
ਅੱਛਾ ਜੀ।
ਦੁੱਧ ਭਾਈ ਛੇ ਕਿਲੋ ਦੇ, ਆਪਾਂ ਪੰਜ ਕਿਲੋ ਗਰੰਟੀ ਦੇਵਾਂਗੇ।
ਠੀਕ ਹੈ, ਠੀਕ ਹੈ। ਅੱਛਾ ਜੀ, ਇਹ ਸੂਆ ਵੀ ਪਹਿਲਾ?
ਹਾਂ, ਪਹਿਲਾ ਸੂਆ।
ਠੀਕ ਹੈ। ਲਓ ਜੀ, ਇਹ ਵੀ ਪਹਿਲਾ ਸੂਆ ਤੇ ਮੀਣੀ ਆ ਗਈ ਜੇ, ਜੈਡ ਬਲੈਕ ਆ ਕਰਮ ਵਾਲੀ। ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਭਾਜੀ ਕੋਈ ਦੋ ਮਹੀਨੇ ਢਾਈਆਂ ਦੇ ਲਾਗੇ ਜਾ ਕੇ ਹੋ ਗਏ ਜੇ।
ਅੱਛਾ ਜੀ।
ਦੁੱਧ ਭਾਈ ਤੁਹਾਨੂੰ ਪਤਾ ਸੇਵਾ ਦਾ, ਭਾਵੇਂ ਸੱਜਰੀ ਸੂਈ ਹੈ ਨਾ, ਦੁੱਧ ਸੇਵਾ ਦਾ ਜੀ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਭਾਵੇਂ ਇਹਦੇ ਥੱਲੇ ਅੱਠ ਕਿਲੋ ਚੋਲੋ ਤੇ ਭਾਵੇਂ ਇਹਨੂੰ ਪੰਜਾਂ ਤੋਂ ਤਿੰਨਾਂ ਕਿਲੋ ਦੇ ਲਿਆਓ। ਉਧਰ ਮਾਰੋ ਸਹੀ ਕੈਮਰਾ, ਵੇਖੋ ਜੀ, ਉਧਰ ਤੇ ਮਾਰੋ ਕੈਮਰਾ, ਵੇਖੋ ਕਿੱਡੇ ਰਾਗ ਭਾਗ ਲਾਤੇ ਰੱਬ ਨੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਜੀ ਬਾਈ, ਜਿਹੜੀ ਆ ਨਹੀਂ ਨਹੀਂ, ਬਿਲਕੁਲ ਬਿਲਕੁਲ, ਐਨ ਸੀਲੀਆਂ ਆ ਗਈਆਂ ਪੂਰੀਆਂ ਕਰਮ ਵਾਲੀ ਦੇ ਵਿੱਚ।
ਆਹ ਡੰਡਾ ਹਰ ਪਰੇ।
ਲਓ ਜੀ, ਲਾਗੇ ਤੋਂ ਇਹਦਾ ਵੀ ਚੱਡਾ ਚੁੱਡਾ ਚੈੱਕ ਕਰਾਉਂਦੇ ਆ, ਬਾਕੀ ਲਾਗੇ ਤੋਂ ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰਾ ਦਿੰਦੇ ਆ।
ਆਹ ਵੇਖੋ, ਆਹ ਵੇਖੋ, ਮਾਰੋ ਕੈਮਰਾ
ਠੀਕ ਹੈ ਜੀ। ਇਹਦਾ ਮੁੱਲ, ਇਹਦਾ ਮੁੱਲ ਭਾਜੀ?
ਵੇਖੋ। ਇਹਦਾ ਮੁੱਲ ਹਾਂ ਨਾ ਭਾਈ ਪੰਤਾਲੀ ਹਜ਼ਾਰ ਦੀ ਦੇਣੀ ਆਪਾਂ।
ਅੱਛਾ ਜੀ।
ਹਾਂ, ਛੋਟਾ ਜਿਹਾ ਮੁੱਲ, ਸਾਹਮਣੇ ਵਾਲੀ ਝੋਟੀ, ਸੋਹਣੀ ਝੋਟੀ, ਮੀਣੀ ਸਾਹਮਣੇ ਵਾਲੀ ਬਸ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂ ਨਾ।
ਪੂਰੇ ਚੁਤਾਲੀ ਹਜ਼ਾਰ ਦੀ ਭਾਜੀ ਹਾਂ ਨੇ ਦੇਵਾਂਗੇ।
ਅੱਛਾ ਜੀ।
ਹਾਂ,
ਠੀਕ ਹੈ। ਲਓ ਜੀ, ਇਹ ਚੁਤਾਲੀ ਹਜ਼ਾਰ ਦੀ ਆ ਤੇ ਬਿਲਕੁਲ ਜਿਹੜਾ ਛੋਟੇ ਛੋਟੇ ਭਾਅ ਆ ਵੀਰ ਸੋਨੂੰ ਦੇ।
ਜੇ ਕੋਈ ਮੇਰਾ ਵੀਰ ਪਹੁੰਚ ਕਰੂਗਾ ਤੇ ਫਿਰ ਆਪਾਂ ਪਹੁੰਚ ਕਰਾਂਗੇ ਸੰਤਾਲੀ ਹਜ਼ਾਰ।
ਹਾਂਜੀ। ਅੱਛਾ ਜੀ।
ਹਾਂ,
ਠੀਕ ਆ। ਲਓ ਜੀ, ਸੰਤਾਲੀ ਹਜ਼ਾਰ ਦੇ ਵਿੱਚ ਪਹੁੰਚ ਤੇ ਚੁਤਾਲੀ ਹਜ਼ਾਰ ਦੀ ਜੇ ਕਿਸੇ ਵੀਰ ਭਰਾ ਨੇ ਸਿੱਧੀ ਡਾਇਰੈਕਟ ਖਰੀਦਣੀ ਆ ਤੇ ਸੀਲੀਆਂ ਤੁਸੀਂ ਚੈੱਕ ਕਰ ਸਕਦੇ ਜੇ।
ਆਹ ਸੀਲੀਆਂ ਬੜੀਆਂ ਭਾਜੀ ਇੱਥੋਂ, ਆਹ ਵੇਖੋ, ਬਹੁਤੀ ਸੀਲ ਆ ਤੇ ਭਾਵੇਂ ਬਹਿ ਕੇ ਧਾਰਾਂ ਲੈਂਦੇ ਰਹੋ ਦੀਆਂ।
ਅੱਛਾ ਜੀ।
ਵੇਖੋ,
ਠੀਕ ਹੈ, ਠੀਕ ਹੈ। ਲਓ ਜੀ, ਨਿੱਘੇ ਸੁਭਾਅ ਵਾਲੀ ਆ ਤੇ ਪਹਾੜਾ ਪਾ ਕੇ ਤੇ ਥੱਲੇ ਬਹਿ ਜਾਣਾ ਵਾ।
ਠੰਡੀ ਬੜੀ ਆ, ਇੰਨੀ ਸੀਲ ਆ ਵੀਰ ਜੀ ਕੋਈ ਹਿਸਾਬ ਹੀ ਤੇ ਕੋਈ ਡੰਗਰ ਬਹਿ ਨਹੀਂ ਦਿੰਦਾ।
ਤੇ ਬਾਕੀ ਪਸ਼ੂ। ਹਾਂਜੀ ਹਾਂਜੀ। ਨਹੀਂ ਬਹਿਣ ਦਿੰਦਾ, ਸਹੀ ਗੱਲ ਆ। ਤੇ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਰੇਟ ਬਿਲਕੁਲ ਨਿੱਘੇ ਨਿੱਘੇ ਆ।
ਹਾਂ,
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਇੱਧਰ ਵੇਖ ਲਓ, ਇਹਦੇ ਝੋਟੀ ਲੱਤ ਨਹੀਂ ਚੁੱਕੀ, ਪਰ ਮੈਂ ਨਾ ਹੌਲ ਕਰਦੀ, ਪਰ ਕਿਸੇ ਦੇ ਘਰ ਜਾ ਕੇ ਭਾਜੀ ਕਰ ਵੀ ਸਕਦੀ ਏ।
ਨਹੀਂ ਬਿਲਕੁਲ, ਆਹੋ ਇਹ ਤਾਂ ਚਲੋ ਪਤਾ ਨਹੀਂ ਹੁੰਦਾ ਕਿਸੇ ਵੇਲੇ।
ਹਾਂ।